ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਇੱਕ ਸ਼ਾਇਰ ਹੈ ਮੁਨੱਵਰ ਰਾਣਾ, ਉਸਨੇ ਲਿਖਿਆ ਸੀ, बुलंदी देर तक किस शख्स के हिस्से में रहती है, बहुत ਉੱਚੀ ਇਮਾਰਤ ਹਰ ਘੜੀ ਖਤਰੇ ਮੇ ਰਹਿਤੀ ਹੈ। ਇਹ ਜਿਹੜੀ ਬੁਲੰਦੀ ਹੈ ਨਾ, ਇਹ ਜ਼ਰੂਰੀ ਨਹੀਂ ਕਿ ਤੁਹਾਡੇ ਹਰ ਵਕਤ ਤੁਹਾਡੇ ਹਿੱਸੇ ਆਵੇ, ਤੇ ਖਾਸ ਤੌਰ ਤੇ ਉਦੋਂ ਜਦੋਂ ਤੁਸੀਂ ਗਲਤੀਆਂ ਕਰ ਲਓ, ਔਰ ਗਲਤੀਆਂ ਵੀ ਨਹੀਂ ਗੁਨਾਹ ਕਰ ਲਓ, ਤੇ ਫਿਰ ਗੁਨਾਹਾਂ ਨੂੰ ਆਪ ਮੰਨ ਲਵੋ ਤੇ ਫਿਰ ਮੁੱਕਰ ਜਾਓ ਕਿ ਮੈਂ ਤਾਂ ਵੈਸੇ ਹੀ ਝੋਲੀ ਪਵਾਏ ਨੇ, ਤੇ ਫਿਰ ਬੜਾ ਮੁਸ਼ਕਲ ਹੋ ਜਾਂਦਾ। ਤੇ ਹੁਣ ਫਿਰ ਚਿੰਤਾ ਬਣੀ ਹੋਈ ਹੈ, ਚਿੰਤਾ ਬਹੁਤ ਵੱਧ ਰਹੀ ਹੈ। ਚਿੰਤਾ ਇਸ ਕਰਕੇ ਵੱਧ ਰਹੀ ਹੈ ਕਿ ਪੈਰਾਂ ਹੇਠੋਂ ਜ਼ਮੀਨ ਨਿਕਲ ਰਹੀ ਹੈ। ਜਿਉਂ-ਜਿਉਂ ਪੰਜ ਮੈਂਬਰੀ ਕਮੇਟੀ ਆਪਣੇ ਪ੍ਰੋਗਰਾਮ ਕਰਦੀ ਜਾ ਰਹੀ ਹੈ ਥਾਂ-ਥਾਂ, ਤਿਉਂ-ਤਿਉਂ ਸੁਖਬੀਰ ਸਿੰਘ ਬਾਦਲ ਧੜੇ ਦੀਆਂ ਮੁਸ਼ਕਲਾਂ ਵੱਧ ਰਹੀਆਂ ਨੇ। ਇਹ ਗੱਲ ਦੇਖਣ ਵਾਲੀ ਹੈ। ਇਸ ਵੀਡੀਓ 'ਚ ਆਪਾਂ ਇਹੀ ਗੱਲ ਕਰਨੀ ਹੈ ਕਿ ਮਲੇਰਕੋਟਲਾ, ਸਭ ਤੋਂ ਪਹਿਲਾਂ ਅੰਮ੍ਰਿਤਸਰ ਸਾਹਿਬ ਅਠਾਰਾਂ ਮਾਰਚ ਨੂੰ, ਫਿਰ ਮਲੇਰਕੋਟਲਾ, ਉਸ ਤੋਂ ਬਾਅਦ ਜਲੰਧਰ, ਫਿਰ ਸੰਗਰੂਰ, ਫਿਰ ਸਮਾਣੇ, ਕਿੰਨੀਆਂ ਰੈਲੀਆਂ, ਕਿੰਨਾ ਆਪ ਮੁਹਾਰੇ ਲੋਕ ਆ ਰਹੇ ਨੇ, ਤੇ ਚਿੰਤਾ ਤਾਂ ਵਧਣੀ ਹੈ ਬਈ। ਤੇ ਫਿਰ ਕਿਵੇਂ ਬੁਲੰਦੀ ਕਾਇਮ ਰਹੂ? ਜਿਵੇਂ ਮਰਜ਼ੀ ਤੁਸੀਂ ਉਹ ਸਰਕਲ ਡੈਲੀਗੇਟ ਚੁਣ ਲਓ, ਜ਼ਿਲ੍ਹਾ ਡੈਲੀਗੇਟ, ਸਟੇਟ ਡੈਲੀਗੇਟ, ਪ੍ਰਧਾਨ ਵੀ ਬਣ ਜਾਓ, ਪਰ ਪ੍ਰਧਾਨਗੀ ਕਰਨੀ ਕੀ ਹੈ ਜਦੋਂ ਤੁਹਾਡੇ ਕੋਲ ਲੋਕ ਨਹੀਂ ਤੁਹਾਡੇ ਨਾਲ ਹੋਣਗੇ, ਸੰਗਤ ਨਹੀਂ ਨਾਲ ਹੋਊ? ਸਵਾਲ ਤਾਂ ਇਹੋ ਜਿਹੇ ਨੇ। ਇਹਨਾਂ ਸਵਾਲਾਂ ਤੇ ਹੀ ਆਪਾਂ ਗੱਲ ਕਰਨੀ ਹੈ ਇਸ ਵੀਡੀਓ ਦੇ ਵਿੱਚ। ਲੇਕਿਨ ਉਸ ਤੋਂ ਪਹਿਲਾਂ ਅਪੀਲ ਕਿ ਪਿਆਰੇ ਦਰਸ਼ਕੋ, ਤੁਸੀਂ ਇਸ ਚੈਨਲ ਨੂੰ ਇੱਕ ਵਾਰੀ ਸਬਸਕ੍ਰਾਈਬ ਕਰਨਾ ਹੈ। ਉਹ ਪਿਆਰੇ ਮਿੱਤਰ ਜਿਹੜੇ ਨੇ ਉਹਨਾਂ ਨੇ ਮੇਰੀ ਗੱਲ ਮੰਨ ਲਈ, ਹੁਣ ਅਠੱਤੀ ਵਾਰ ਤੋਂ ਬਾਅਦ ਉਹਨਾਂ ਨੇ ਨਹੀਂ ਸਬਸਕ੍ਰਾਈਬ ਕੀਤਾ ਤਾਂ ਬਹੁਤ ਚੰਗਾ, ਉਹਨਾਂ ਦਾ ਧੰਨਵਾਦ। ਨਹੀਂ ਤਾਂ ਅਨਸਬਸਕ੍ਰਾਈਬ ਸਬਸਕ੍ਰਾਈਬ ਹੋ ਜਾਂਦਾ ਹੈ ਜੇ ਵਾਰ-ਵਾਰ ਕਰਦੇ ਹੋ। ਖੈਰ, ਹੁਣ ਜਿਹੜੀ ਗੱਲ ਮੈਂ ਕਰ ਰਿਹਾ ਸੀ, ਦੇਖੋ ਮੈਂ ਪੂਰੀ ਰੈਲੀ ਸਮਾਣੇ ਵਾਲੀ ਸੁਣੀ ਤੇ ਉਹਦੇ ਵਿੱਚ ਸਾਰੇ ਜਿਹੜੇ ਪੰਜ ਮੈਂਬਰੀ ਕਮੇਟੀ ਦੇ ਮੈਂਬਰ ਜਿਵੇਂ ਬੋਲੇ, ਜਿਸ ਤਰ੍ਹਾਂ ਦਾ ਉਹਨਾਂ ਨੇ ਆਪਣਾ ਵਿਜ਼ਨ ਦਿੱਤਾ ਤੇ ਜਿਸ ਤਰੀਕੇ ਨਾਲ ਉਹ ਗੱਲ ਕਹਿੰਦੇ ਨਜ਼ਰ ਆਏ ਕਿ ਪਾਰਦਰਸ਼ੀ ਢੰਗ ਨਾਲ ਇਹ ਸ਼੍ਰੋਮਣੀ ਅਕਾਲੀ ਦਲ ਬਣ ਰਿਹਾ ਹੈ, ਤੇ ਭਰਤੀ ਹੋ ਰਹੀ ਹੈ। ਜਿਸ ਤਰ੍ਹਾਂ ਇਕੱਠ ਕੀਤਾ, ਮੈਂ ਪ੍ਰਸ਼ੰਸਾ ਕਰਦਾ ਸਰਜੀਤ ਸਿੰਘ ਰੱਖੜਾ ਦੀ, ਉਹ ਕਮੇਟੀ ਦੇ ਮੈਂਬਰ ਨੇ। ਇਸ ਤੋਂ ਪਹਿਲਾਂ ਜੇ ਆਪਾਂ ਦੇਖੀਏ ਸੰਗਰੂਰ ਦਾ ਇਕੱਠ, ਉਹਦੇ 'ਚ ਇਕਬਾਲ ਸਿੰਘ ਝੁੰਦਾ, ਕਿਉਂਕਿ ਉਹ ਕਮੇਟੀ ਦਾ ਮੈਂਬਰ ਹੈ। ਜਲੰਧਰ ਦੇ ਵਿੱਚ ਜਿਹੜਾ ਇਕੱਠ ਹੋਇਆ ਸੀ ਤੇ ਉੱਥੇ ਮਲੇਰਕੋਟਲੇ ਇਕਬਾਲ ਸਿੰਘ ਝੁੰਦਾ ਨੇ, ਜਲੰਧਰ ਦੇ ਵਿੱਚ ਗੁਰਪ੍ਰਤਾਪ ਸਿੰਘ ਵਡਾਲਾ, ਇਹ ਲੱਗੇ ਸੀ। ਲੇਕਿਨ ਇੱਥੇ ਹੁਣ ਬਾਹਰੋਂ ਜਿਹੜੇ ਸੁਖਬੀਰ ਸਿੰਘ ਬਾਦਲ ਦੇ ਨੇੜੇ ਰਹੇ, ਮੰਤਰੀ ਰਹੇ, ਬਹੁਤ ਉਹ ਉਹ ਜਿੱਤ ਰਹੇ ਨੇ, ਹੁਣ ਉਹ ਇਕੱਠ ਕਰ ਰਹੇ ਨੇ। ਗੱਲ ਤਾਂ ਲੋਕਾਂ ਤੱਕ ਜਾਣ ਦੀ ਹੈ। ਇਹ ਇਹਨਾਂ ਦੀ ਜਿਹੜੀ ਇਸ ਕਿਸਮ ਦੀ ਇਹ ਮੁਹਿੰਮ ਹੈ ਜਾਂ ਇਹ ਜਿਹੜੀ ਚਾਲ ਇਹਨਾਂ ਨੇ ਚੱਲੀ, ਇਹ ਮਾਤ ਦੇਣ ਵਾਲੀ ਚਾਲ ਹੁੰਦੀ ਹੈ ਨਾ। ਜੇ ਚੈਸ ਖੇਡਦੇ ਆ, ਕਈ ਵਾਰੀ ਅਸੀਂ ਜਦੋਂ ਚੈਸ ਦੇ ਵਿੱਚ ਪਿਆਦੇ ਨਾਲ ਵੀ ਮਾਤ ਦੇ ਦਿੰਦੇ ਹਾਂ ਤਾਂ ਕਿੰਗ ਨੂੰ ਵੀ ਖਤਰਾ ਹੋ ਜਾਂਦਾ। ਇਹ ਮਾਤ ਦੇਣ ਵਾਲੀ ਚਾਲ ਹੈ, ਕਿਉਂਕਿ ਇਹਦੇ ਨਾਲ ਲੋਕ ਮੋਬਿਲਾਈਜ਼ ਹੋ ਰਹੇ ਨੇ, ਲੋਕਾਂ 'ਚ ਚਰਚਾ ਹੋ ਰਹੀ ਹੈ, ਲੋਕਾਂ 'ਚ ਗੱਲਬਾਤ ਜਾ ਰਹੀ ਹੈ। ਤੋ ਮੈਂ ਇਹ ਦੇਖ ਰਿਹਾ ਸੀ ਕਿ ਉਹ ਜੋ ਕਹਿ ਰਹੇ ਨੇ ਉਹ 'ਤੇ ਵੀ ਲੋਕਾਂ ਦਾ ਅਸਰ ਹੈ। ਤੇ ਮੈਂ ਪੱਤਰਕਾਰੀ ਦੇ ਤੌਰ 'ਤੇ ਇੱਕ ਸਬਜੈਕਟ ਪੜ੍ਹਾਇਆ ਜਿਹਦੇ 'ਚ ਅਸੀਂ ਫੀਡਬੈਕ ਲੈਂਦੇ ਹਾਂ, ਬਹੁਤ ਵਾਰ ਲੋਕਾਂ ਨਾਲ ਗੱਲਬਾਤ ਕਰਕੇ ਫੀਡਬੈਕ ਲੈਂਦੇ ਹਾਂ ਤੇ ਉਹ ਤੋਂ ਫਿਰ ਜੋ ਨਤੀਜੇ ਨਿਕਲਦੇ ਨੇ ਉਹ ਦੱਸਦੇ ਆ, ਸਾਡਾ ਕੰਮ ਇਹ ਹੈ। ਤੇ ਮੈਂ ਬਹੁਤ ਸਾਰੇ ਲੋਕਾਂ ਨੂੰ ਪੁੱਛਿਆ ਕਿ ਇੱਥੇ ਕਿਵੇਂ ਲੱਗਦਾ ਤੁਹਾਨੂੰ ਇਹ ਜੋ ਕਹਿੰਦੇ ਜੀ ਵੱਡਾ ਕਾਰਨ ਕਿ ਅਕਾਲ ਤਖਤ ਸਾਹਿਬ ਦਾ ਥਾਪੜਾ, ਅਸੀਂ ਅਕਾਲ ਤਖਤ ਸਾਹਿਬ ਦੇ ਨਾਲ ਹੈ। ਇਹ ਜਿਹੜੇ ਬੰਦੇ ਜੁੜੇ ਨੇ ਨਾ, ਇਹ ਅਕਾਲ ਤਖਤ ਕਰਕੇ ਇਹਨਾਂ ਦੇ ਨਾਲ ਨੇ ਤੇ ਇਹਨਾਂ ਦਾ ਵੈਸੇ ਨਿੱਜੀ ਤਾਂ ਸੁਖਬੀਰ ਸਿੰਘ ਬਾਦਲ ਨਾਲ ਕੋਈ ਜਿਹੜਾ ਵਿਰੋਧ ਨਹੀਂ ਸੀ। ਤੇ ਗੱਲ ਮੈਨੂੰ ਜਚੀ ਇਸ ਗੱਲ ਦੀ। ਦੇਖੋ, ਉਹਦੇ 'ਚ ਖਾਸ ਤੌਰ ਤੇ ਇਕਬਾਲ ਸਿੰਘ ਝੁੰਦਾ ਦਾ ਮੈਂ ਜ਼ਿਕਰ ਕਰਦਾ। ਸ਼ਾਇਦ ਇਕਬਾਲ ਸਿੰਘ ਝੁੰਦਾ ਨੇ ਸਮਾਣੇ ਦੀ ਰੈਲੀ 'ਚ ਇਹ ਗੱਲ ਕੀਤੀ ਵੀ ਸੀ ਕਿ ਮੇਰੇ ਤਾਂ ਬਹੁਤ ਨੇੜੇ ਸੀ, ਮੈਂ ਤਾਂ ਸਿਰਫ ਇਸੇ ਕਰਕੇ ਗਿਆ, ਮੇਰੇ ਤਾਂ ਕੋਈ ਮਤਲਬ ਮ- ਮਸਲਾ ਹੀ ਨਹੀਂ ਸੀ। ਤੇ ਮਸਲਾ ਤਾਂ ਇਹ ਵੀ ਹੈ ਨਾ ਕਿ ਇਕਬਾਲ ਸਿੰਘ ਝੁੰਦਾ ਦੀ ਕਮੇਟੀ ਦੀ ਰਿਪੋਰਟ ਜੇ ਆ ਜਾਂਦੀ ਤਾਂ ਇਹ ਕੁਝ ਹੋਣਾ ਹੀ ਨਹੀਂ ਸੀ। ਖੈਰ, ਮੈਂ ਗੱਲ ਕਰ ਰਿਹਾ ਸੀ ਫੀਡਬੈਕ ਦੀ। ਦੂਜੀ ਗੱਲ ਉਹਨਾਂ ਨੇ ਕਹੀ, ਜਿੰਨਿਆਂ ਨੂੰ ਮੈਂ ਪੁੱਛਿਆ, ਇੱਕ ਉੱਥੇ ਹੋਰ ਵੀ ਪ੍ਰਭਾਵਸ਼ਾਲੀ ਕੰਮ ਹੋਇਆ, ਉੱਥੇ ਪ੍ਰੋਫੈਸਰ ਵੀ, ਉੱਥੇ ਹਰ ਵਰਗ ਦੇ ਲੋਕ ਗਏ ਹੋਏ ਸੀ ਇਸ ਰੈਲੀ ਦੇ ਵਿੱਚ, ਸਮਾਣੇ ਵਾਲੀ ਦੇ ਵਿੱਚ ਇਕੱਠ ਵੀ ਬਹੁਤ ਸੀ। ਤੇ ਜਦੋਂ ਮੈਂ ਪੁੱਛਿਆ ਵੀ ਕਾਰਨ ਕੀ ਆ, ਫਰਕ ਕੀ ਰਹੂਗਾ, ਕਹਿੰਦੇ ਜੀ ਫਰਕ ਤਾਂ ਇਹ ਰਹੂਗਾ, ਇਹ ਕਹਿੰਦੇ ਨੇ ਸਾਥ ਦੇਖ ਲਓ ਅਸੀਂ ਪੰਜ ਪ੍ਰਧਾਨੀ, ਇਹ ਸ਼ਾਇਦ ਗੁਰਪ੍ਰਤਾਪ ਸਿੰਘ ਵਡਾਲਾ ਨੇ ਗੱਲ ਕੀਤੀ ਸੀ ਕਿ ਉੱਥੇ ਇਸ ਤਰ੍ਹਾਂ ਨਹੀਂ ਹੋਣਾ, ਅਸੀਂ ਵਿਸ਼ਵਾਸ ਰੱਖਦੇ ਪੰਜ ਪ੍ਰਧਾਨੀ 'ਚ। ਤੇ ਇਹ ਕਹਿੰਦੇ ਕਲੈਕਟਿਵ ਜਿਹੜੀ ਹੈ ਲੀਡਰਸ਼ਿਪ ਦੀ ਗੱਲ ਕਰਦੇ ਨੇ, ਪਰਿਵਾਰਕ ਲੀਡਰਸ਼ਿਪ ਦੀ ਗੱਲ ਨਹੀਂ ਕਰਦੇ ਇਹ। ਯਾਨੀ ਸਭ ਤੋਂ ਜ਼ਿਆਦਾ ਇਤਰਾਜ਼ ਲੋਕਾਂ ਨੂੰ ਸੁਖਬੀਰ ਸਿੰਘ ਬਾਦਲ ਤੇ ਪਰਿਵਾਰਕ ਹੈ ਕਿ ਸਾਰਾ ਕੁਝ ਹੀ ਪਰਿਵਾਰ ਨੂੰ ਦੇਤਾ।
ਮਤਲਬ ਕੋਈ ਛੱਡਿਆ ਹੀ ਨਹੀਂ। ਪਰਿਵਾਰ ਸੁਖਬੀਰ ਸਿੰਘ ਬਾਦਲ ਨੂੰ ਇਮਰਜ ਕਰਨ ਲਈ ਪ੍ਰਕਾਸ਼ ਸਿੰਘ ਬਾਦਲ ਨੇ ਜਿਹੜੇ ਉਹਨਾਂ ਦੇ ਨਾਲ ਲੀਡਰ ਸੀ ਉਹਨਾਂ ਦੇ ਪਰਿਵਾਰ ਲਿਆਂਦੇ। ਮੰਨ ਲਓ ਸੁਖਦੇਵ ਸਿੰਘ ਢੀਂਡਸਾ ਇੰਨਾ ਸੀਨੀਅਰ ਬੰਦਾ, ਉਹ ਸੁਖਬੀਰ ਸਿੰਘ ਬਾਦਲ ਤੇ ਕਿਉਂ ਆਊ? ਪਰਮਿੰਦਰ ਨੂੰ ਅੱਗੇ ਲੈ ਆਓ। ਪ੍ਰੇਮ ਸਿੰਘ ਚੰਦੂਮਾਜਰਾ, ਹਰਿੰਦਰਪਾਲ ਸਿੰਘ ਚੰਦੂਮਾਜਰਾ ਨੂੰ ਅੱਗੇ ਲੈ ਆਓ, ਭੁੰਦੜ ਦੇ ਮੁੰਡੇ ਨੂੰ ਅੱਗੇ ਲੈ ਆਓ, ਸਾਰਿਆਂ ਦੇ ਕਾਹਲੋਂ ਦੇ ਮੁੰਡੇ ਨੂੰ, ਕੋਈ ਛੱਡਿਆ ਹੀ ਨਹੀਂ। ਕਾਰਨ ਕਿ ਸੁਖਬੀਰ ਸਿੰਘ ਬੋਲ ਨਾ ਸਕਣ। ਇਹਦਾ ਇਹ ਜਿਹੜੇ ਮੁੰਡੇ ਤਾਂ ਤਾਂ ਸੀਨੀਅਰ ਹੋ ਜੂ ਨਾ ਉਹ। ਤੇ ਕਹਿੰਦੇ ਜੀ ਇੱਕ ਤਾਂ ਪਰਿਵਾਰ ਵੱਡਾ ਕਾਰਨ ਸਾਨੂੰ ਲੱਗਿਆ ਕਿ ਪਰਿਵਾਰ ਪਰਿਵਾਰ ਤਾਂ ਫਿਰ ਕਮਾਲ ਹੀ ਸੀ ਨਾ, ਉਹ ਤਾਂ ਪਤਾ ਹੀ ਨਹੀਂ, ਬੋਲੇ ਹੀ ਨਹੀਂ ਕੋਈ ਕੋਈ ਬੰਦਾ ਤਾਂ ਪਰਿਵਾਰ ਦਾ ਛੱਡਿਆ ਹੋਵੇ। ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ, ਗੁਰਦਾਸ ਬਾਦਲ, ਗੁਰਦਾਸ ਦਾ ਮੁੰਡਾ ਮਨਪ੍ਰੀਤ ਬਾਦਲ, ਆਦੇਸ਼ ਪ੍ਰਤਾਪ ਕੈਰੋਂ ਤੇ ਨਾਲ ਹਰਸਿਮਰਤ ਕੌਰ, ਹਰਸਿਮਰਤ ਦਾ ਭਰਾ ਬਿਕਰਮ ਮਜੀਠੀਆ, ਦੇ ਹੋਰ ਵੀ ਕੋਈ ਹੁੰਦਾ ਉਹ ਵੀ ਲਾ ਲੈਂਦੇ। ਤਾਂ ਉਦੋਂ ਬਾਅਦ ਬਾਕੀਆਂ ਨੂੰ ਜੇ ਫਿਰ ਬਚਿਆ ਫਿਰ ਵੰਡਿਆ, ਨਹੀਂ ਤਾਂ ਪਰਿਵਾਰ ਦੀ ਗੱਲ ਕੀਤੀ। ਡਾਕਟਰ ਮਨਮੋਹਨ ਸਿੰਘ ਦੀ ਗੱਲ ਵੀ ਯਾਦ ਆਈ, ਪ੍ਰੋਫੈਸਰ ਇੱਕ ਨੂੰ ਮੈਂ ਮਿਲਿਆ, ਮੈਂ ਪ੍ਰੋਫੈਸਰ ਸਾਹਿਬ ਤੁਸੀਂ ਰੈਲੀ 'ਚ ਗਏ ਸੀ? ਉਹ ਕਹਿੰਦੇ ਜੀ ਗੱਲ ਇਹ ਹੈ ਕਿ ਸਾਡਾ ਵੀ ਤਾਂ ਕੋਈ ਰੋਲ ਬਣਦਾ ਹੈ, ਅਸੀਂ ਵੀ ਸਿੱਖ ਹਾਂ, ਅਸੀਂ ਵੀ ਅਕਾਲ ਤਖਤ ਸਾਹਿਬ ਦੇ ਨਾਲ ਹਾਂ। ਤਾਂ ਮੈਂ ਕਿਹਾ ਜੀ ਫਿਰ ਕੀ ਤੁਹਾਡਾ ਕੀ ਕਾਰਨ ਹੈ? ਚਲੋ ਬਾ ਬਾਕੀ ਮੈਂ ਉਹਨੂੰ ਦੱਸਿਆ ਵੀ ਮੈਂ ਲੋਕਾਂ ਨੂੰ ਜਦੋਂ ਪੁੱਛਦਾ ਤਾਂ ਉਹ ਤਾਂ ਇਹ ਗੱਲਾਂ ਦੱਸਦੇ ਨੇ। ਉਹ ਕਹਿੰਦੇ ਭਾਈ ਗੱਲ ਤਾਂ ਮੈਨੂੰ ਵੀ ਇਹੀ ਲੱਗਦੀ ਹੈ। ਡਾਕਟਰ ਮਨਮੋਹਨ ਸਿੰਘ ਵਾਲੀ ਗੱਲ ਕਹਿੰਦਾ ਮੈਨੂੰ ਜ਼ਿਆਦਾ ਕਾਟ ਕਰ ਗਈ। ਕਹਿੰਦਾ ਡਾਕਟਰ ਮਨਮੋਹਨ ਸਿੰਘ ਨੇ ਕਿਹਾ ਸੀ ਕਿ ਮੈਂ ਸੁਖਬੀਰ ਪ੍ਰਕਾਸ਼ ਸਿੰਘ ਬਾਦਲ ਨੂੰ ਕਦੇ ਕੋਈ ਕੰਮ ਨੂੰ ਜਵਾਬ ਨਹੀਂ ਦਿੱਤਾ, ਪਰ ਉਹ ਆਈ ਆਪਦੇ ਨਿੱਜੀ ਕੰਮ ਸੀ, ਮੈਂ ਕਰਤੇ। ਜਾਣੀ ਨਿੱਜੀ ਕੰਮਾਂ ਦੀ ਗੱਲ। ਤੇ ਸਭ ਤੋਂ ਵੱਡੀ ਗੱਲ ਉਸ ਵੇਲੇ ਇਹ ਮੈਨੂੰ ਇੱਕ ਜਿਹੜਾ ਹੈ ਹਿੰਦੂ ਲੀਡਰ ਨੇ, ਭਾਰਤੀ ਜਨਤਾ ਪਾਰਟੀ ਵਾਲਿਆਂ ਨੇ ਕਹੀ ਸੀ ਕਿ ਸਾਡੇ ਅੰਦਰ ਇਹਦੇ ਪ੍ਰਤੀ ਜ਼ਹਿਰ ਉਦੋਂ ਭਰਿਆ ਜਦੋਂ ਜਿਹੜਾ ਗੱਠ ਜੋੜ ਦਾ ਧਰਮ ਹੁੰਦਾ ਹੈ, ਜਿਹੜੀ ਤਾਂ ਸੀਨੀਅਰ ਹੁੰਦੀ ਹੈ ਪਾਰਟੀ, ਵੱਡਾ ਭਰਾ ਹੁੰਦਾ ਉਹਦਾ ਮੁੱਖ ਮੰਤਰੀ, ਜੂਨੀਅਰ ਦਾ ਡਿਪਟੀ ਮੁੱਖ ਮੰਤਰੀ ਹੁੰਦਾ। ਤੇ ਜਿਹੜੇ ਬੰਦੇ ਤਿਆਰੀ ਕਰੇ ਫਿਰਦੇ ਸੀ ਉਹ ਸੁਖਬੀਰ ਸਿੰਘ ਬਾਦਲ ਦੇ ਡਿਪਟੀ ਸੀਐਮ ਦੇ ਸਹੁੰ ਚੁੱਕਦੀਆਂ ਕੁਰਸੀਆਂ ਲਾਉਂਦੇ ਫਿਰਦੇ। ਕਹਿੰਦਾ ਸਾਨੂੰ ਮਜਬੂਰ ਕਰਤਾ ਜਿਵੇਂ ਇਹ ਜਾ ਕੇ ਮਨਾਇਆ ਵੀ ਡਿਪਟੀ ਸੀਐਮ ਵੀ ਮੇਰਾ ਹੀ ਹੋਊਗਾ, ਪ੍ਰਧਾਨ ਵੀ ਉਹ ਹੋਊਗਾ। ਸੋ ਪ੍ਰਕਾਸ਼ ਸਿੰਘ ਬਾਦਲ ਦੇ ਇਹ ਉਹ ਪ੍ਰੋਫੈਸਰ ਦਾ ਕਹਿਣਾ ਸੀ। ਸੋ ਉਹ ਸਾਰੀਆਂ ਗੱਲਾਂ 'ਚ ਜਦੋਂ ਪੰਜ ਮੈਂਬਰੀ ਕਮੇਟੀ ਇਹ ਕਹਿੰਦੀ ਸੁਣੀ ਗਈ ਕਿ ਜੀ ਇਹ ਕੰਮ ਹੋਊਗਾ ਪਾਰਦਰਸ਼ੀ ਢੰਗ ਨਾਲ, ਨਵੀਂ ਲੀਡਰਸ਼ਿਪ ਪੈਦਾ ਹੋਊਗੀ, ਜਿਹਨੂੰ ਲੋਕ ਚਾਹੁਣਗੇ ਪੈਦਾ ਹੋਊਗੀ। ਇਹ ਨਹੀਂ ਹੈ ਕਿ ਤੁਸੀਂ ਡੈਲੀਗੇਟ ਬਣਾਓ, ਸੁਖਬੀਰ ਸਿੰਘ ਬਾਦਲ ਹੀ ਪ੍ਰਧਾਨ ਬਣੂਗਾ, ਇਸ ਤਰ੍ਹਾਂ ਨਹੀਂ ਹੋਊਗਾ। ਤੇ ਫਿਰ ਪੰਜ ਪ੍ਰਧਾਨੀ ਕਲੈਕਟਿਵ ਲੀਡਰਸ਼ਿਪ ਹੋਊਗੀ। ਫਿਰ ਇੱਕ ਅਹੁਦੇ ਦੀ ਗੱਲ ਕਰਦੇ ਨੇ ਇਹ ਕਿ ਇੱਕ ਅਹੁਦਾ ਮਿਲੂਗਾ, ਇੱਕ ਜਿਹੜਾ ਹੈ ਪਰਿਵਾਰ ਦੇ ਵਿੱਚ ਇੱਕ ਨੂੰ ਟਿਕਟ ਮਿਲੂਗੀ, ਇਹ ਵੀ ਹੈ। ਫਿਰ ਪ੍ਰਧਾਨ ਤੇ ਮੁੱਖ ਮੰਤਰੀ ਅਲੱਗ ਹੋਣਗੇ, ਜਿਹੜੇ ਕਰਕੇ ਟੌਹੜਾ ਸਾਹਿਬ ਨਾਲ ਗੱਲ ਹੋਈ ਸੀ। ਜਾਣੀ ਜਿਹੜੀਆਂ ਗੱਲਾਂ ਹੁਣ ਤੱਕ ਆਪਾਂ ਦੇਖ ਰਹੇ ਸੀ, ਸ਼ਾਇਦ ਇਹ ਗੱਲ ਮੈਨੂੰ ਨਹੀਂ ਪਤਾ, ਪਰ ਇਹਨੂੰ ਕਰ ਲੈਣੀ ਚਾਹੀਦੀ ਹੈ, ਜੇ ਨਹੀਂ ਕੀਤੀ ਇੱਥੇ ਨਹੀਂ ਉੱਠੀ, ਕਿ ਸ਼੍ਰੋਮਣੀ ਕਮੇਟੀ ਦਾ ਜਿਹੜਾ ਮੈਂਬਰ ਹੋਊਗਾ ਉਹ ਸਿਆਸਤ ਤੋਂ ਦੂਰ ਰਹੂਗਾ, ਜਾਂ ਉਹ ਸ਼੍ਰੋਮਣੀ ਕਮੇਟੀ ਦਾ ਮੈਂਬਰ ਹੋਊਗਾ ਜਾਂ ਉਹ ਐਮ ਐਲ ਏ ਦੀ। ਇਹ ਨਹੀਂ ਹੋਊਗਾ ਕਿ ਸਿਆਸੀ ਬੰਦਾ ਜਿਹੜਾ ਹੈ ਉਹ ਸ਼੍ਰੋਮਣੀ ਕਮੇਟੀ ਦਾ ਮੈਂਬਰ ਹੋਵੇ, ਉਹ ਤਾਂ ਧਾਰਮਿਕ ਬੰਦਿਆਂ ਨੂੰ ਹੋਣਾ ਚਾਹੀਦਾ। ਸੋ ਇਹ ਸਾਰੀਆਂ ਗੱਲਾਂ ਨੇ ਪ੍ਰਭਾਵਿਤ ਕੀਤਾ ਔਰ ਇੱਕ ਥਾਂ ਨਹੀਂ ਕੀਤਾ, ਜਿੱਥੇ ਜਿੱਥੇ ਵੀ ਇਹ ਰੈਲੀਆਂ ਹੋ ਰਹੀਆਂ ਨੇ ਉੱਥੇ ਦੇ ਉਸ ਏਰੀਏ ਦੇ ਉਸ ਪਿੰਡਾਂ ਦੇ ਲੋਕ ਜਾ ਕੇ ਸੱਥ ਚਰਚਾ ਕਰਦੇ ਨੇ ਕਿ ਵੀ ਗੱਲ ਤਾਂ ਠੀਕ ਹੈ, ਅਕਾਲ ਤਖਤ ਸਾਹਿਬ ਦੇ ਨਾਲ ਨੇ ਇਹ, ਇਹ ਇਹ ਅਕਾਲ ਤਖਤ ਤੋਂ ਭਗੌੜੇ ਨੇ, ਇਹ ਅਕਾਲ ਤਖਤ ਦੀ ਗੱਲ ਇਹਨਾਂ ਨੇ ਮੰਨੀ ਨਹੀਂ, ਇਹ ਇਹਨਾਂ ਦਾ ਆਪਦਾ ਕੋਈ ਨਿੱਜੀ ਲੱਗਦਾ ਨਹੀਂ ਬਈ ਬਈ ਇਕਬਾਲ ਸਿੰਘ ਝੁੰਦਾ ਉਹਨੇ ਕੀ ਕਰਾਉਣਾ ਸੀ, ਉਹ ਤਾਂ ਨਾਲ ਸੀ, ਉਹ ਤਾਂ ਉੱਥੇ ਖੜ੍ਹ ਗਿਆ। ਮਨਪ੍ਰੀਤ ਵਾਲੀਆ ਐਮ ਐਲ ਏ ਹੈ ਬਈ, ਉਹ ਪੈਸਾ ਵੀ ਬਹੁਤ ਆ ਉਹਦੇ ਕੋਲ, ਉਹਨੂੰ ਕੀ ਲੋੜ ਸੀ? ਤੇ ਵੀ ਇਹ ਸੱਚਮੁੱਚ ਹੀ ਕੁਛ ਬੰਦੇ ਤਾਂ ਨਿੱਤਰੇ ਨੇ ਜਿਹੜੇ ਸੱਚਮੁੱਚ ਹੀ ਅਕਾਲ ਤਖਤ ਸਾਹਿਬ ਦੇ ਨਾਲ ਨੇ ਤੇ ਸਿੱਖੀ ਦੀ ਪੰਥ ਦੀ ਗੱਲ ਕਰ ਰਹੇ ਨੇ। ਇਹ ਚਰਚਾ ਹੋਣ ਲੱਗ ਗਈ। ਜਦੋਂ ਇਹ ਚਰਚਾ ਹੋਣ ਲੱਗ ਜਾਏ ਨਾ, ਸਮਝੋ ਇਹ ਬਹੁਤ ਅੱਛਾ ਸਾਈਨ ਹੈ, ਇਹ ਇਹ ਬਹੁਤ ਗੁੱਡ ਸਾਈਨ ਜਿਹਨੂੰ ਕਹਿੰਦੇ ਨੇ ਉਹ ਹੈ। ਲੋਕਾਂ 'ਚ ਮੁਹਿੰਮ ਬਣਦੀ ਹੈ, ਹੁਲਾਰਾ ਮਿਲਦਾ। ਹੁਣ ਤੁਸੀਂ ਦੇਖੋ, ਮੈਂ ਕਿਹਾ ਸੀ ਪਿਛਲੀ ਵੀਡੀਓ 'ਚ ਕਿਤੇ ਪਿਆ ਹੋਊਗਾ, ਤੁਸੀਂ ਦੇਖੋਗੇ ਕਿ ਜਦੋਂ ਗੋਬਿੰਦ ਸਿੰਘ ਲੌਂਗੋਵਾਲ ਇੱਧਰ ਆਇਆ ਉਸ ਏਰੀਏ 'ਚ ਬਹੁਤ ਫਰਕ ਪਿਆ। ਵੈਸੇ ਤੁਸੀਂ ਦੇਖ ਲਓ ਜਿੱਥੇ ਜਿੱਥੇ ਗਏ ਨੇ ਉੱਥੇ ਲੀਡਰ ਦੱਸੋ ਕਿਹੜਾ ਹੈ। ਸੰਗਰੂਰ ਦੇ ਵਿੱਚ ਕਿਹੜਾ ਲੀਡਰ ਰਹਿ ਗਿਆ ਪ੍ਰਕਾਸ਼ ਸਿੰਘ ਸੁਖਬੀਰ ਸਿੰਘ ਬਾਦਲ ਕੋਲ? ਗਿਣਤੀ ਕਰਕੇ ਦੇਖੋ ਸਾਰੇ ਇੱਧਰ। ਈਵਨ ਪਟਿਆਲੇ 'ਚ ਸ- ਜਿਹੜੇ ਨੇ ਸਰਜੀਤ ਸਿੰਘ ਰੱਖੜ ਦੇ ਨਾਲ ਸਾਰੇ, ਹੁਣ ਨੰਬਰ ਦੋ ਤੇ ਕਿਵੇਂ ਲੀਡਰ ਪੈਦਾ ਕਰੋਗੇ? ਕੋਸ਼ਿਸ਼ ਕੀਤੀ ਮਨਪ੍ਰੀਤ ਇਆਲੀ ਦੇ ਇਲਾਕੇ 'ਚੋਂ ਆਪਦੇ ਉਹਦੇ ਹਲਕੇ 'ਚੋਂ ਬੰਦੇ ਲੈ ਕੇ ਉਹਨਾਂ ਫੋਟੋਆਂ ਖਿਚਾਈਆਂ, ਮੀਡੀਆ 'ਚ ਦਿੱਤਾ। ਕੋਸ਼ਿਸ਼ ਤਾਂ ਹਰ ਇੱਕ ਬੰਦੇ ਦਾ ਹੱਕ ਹੈ ਕਰਨਾ, ਪਰ ਮੈਂ ਜਿਹੜੀ ਗੱਲ ਅੱਜ ਦੀ ਵੀਡੀਓ 'ਚ ਕਰਨ ਦੀ ਕੋਸ਼ਿਸ਼ ਕਰ ਰਿਹਾ ਉਹ ਇਹ ਹੈ ਕਿ ਜੇ ਸੁਖਬੀਰ ਸਿੰਘ ਬਾਦਲ ਦੀ ਇਹ ਚਿੰਤਾ ਵੱਧ ਰਹੀ ਹੈ, ਕਦੇ ਨਹੀਂ ਬੋਲਿਆ ਸੀ ਮਜੀਠੀਆ ਦੇ ਹੱਕ 'ਚ। ਮਜੀਠੀਆ ਨੇ ਜਦੋਂ ਵਿਰੋਧ ਕੀਤਾ ਫਿਰ ਚਾਹੇ ਪਿੱਠ 'ਤੇ ਛੁਰਾ ਮਾਰਨ ਵਾਲੀ ਗੱਲ ਕਹੀ, ਵਾਪਸ ਲੈ ਲਈ, ਉਹ ਗੱਲ ਹੁਣ ਨਹੀਂ ਕਰਨੀ। ਲੇਕਿਨ ਜਦੋਂ ਦੀ ਸਿਕਿਉਰਿਟੀ ਦੀ ਵਾਪਸ ਹੋਣ ਦੀ ਗੱਲ ਕੀਤੀ, ਨਵੀਂ ਸਿੱਟ ਕਰਨ ਦੀ ਬਣਨ ਦੀ ਗੱਲ ਕੀਤੀ ਹੈ, ਮੁਸ਼ਕਲਾਂ ਤਾਂ ਵਧੀਆ, ਪਰਿਵਾਰਕ ਮੁਸ਼ਕਲਾਂ ਵਧੀਆ। ਦੂਜੇ ਪਾਸੇ ਅੱਜ ਪਹਿਲੀ ਵਾਰ ਕਾਫੀ ਦਿਨਾਂ ਬਾਅਦ ਟਵੀਟ ਕੀਤਾ ਜਾਂ ਐਕਸ 'ਤੇ ਕਮੈਂਟ ਕੀਤਾ ਸੁਖਬੀਰ ਸਿੰਘ ਬਾਦਲ ਨੇ ਮਜੀਠੀਆ ਨੂੰ ਲੈ ਕੇ। ਹੁਣ ਤੁਸੀਂ ਇਹ ਦੇਖੋ ਕਿ ਜਦੋਂ ਵੀ ਦਲਜੀਤ ਸਿੰਘ ਚੀਮਾ ਕੋਈ ਪ੍ਰੈਸ ਕਾਨਫਰੰਸ ਕਰਦਾ ਤੇ ਕਿਹੜੇ ਕਿਹੜੇ ਬੰਦੇ ਨਾਲ ਹੁੰਦੇ ਨੇ, ਕਿੰਨੇ ਕੁ ਸੀਨੀਅਰ ਬੰਦੇ ਹੁੰਦੇ ਨੇ। ਅਰਸ਼ਪ੍ਰੀਤ ਜਿਹੜਾ ਅਰਸ਼ਦੀਪ ਸਿੰਘ ਕਲੇਰ ਹੁੰਦਾ, ਜਾਂ ਕਦੇ ਕਦੇ ਮਹੇਸ਼ਇੰਦਰ ਗਰੇਵਾਲ ਜਾਂ ਹੀਰਾ ਸਿੰਘ ਗਾਬੜੀਆ, ਗਿਣਤੀ ਤੇ ਰਹਿ ਗਏ ਨਾ। ਮੈਂ ਨਹੀਂ ਕਹਿੰਦਾ ਗਿਆਨੀ ਹਰਪ੍ਰੀਤ ਸਿੰਘ ਵਾਂਗੂ ਕਿ ਜੀ ਉਹ ਬੰਦੇ ਜਿਹੜੇ ਨੇ ਦਾਸੀ ਨੇ, ਪਰਮਜੀਤ ਸਿੰਘ ਸਰਨਾ ਤੇ ਉਹਦਾ ਭਰਾ ਹਰਵਿੰਦਰ ਸਿੰਘ ਸਰਨਾ, ਅੱਠ ਇਹ ਨੇ, ਮੈਂ ਉਹ ਗੱਲ ਨਹੀਂ ਕਹਿੰਦਾ। ਤੇ ਲੇਕਿਨ ਹਾਂ, ਇੱਕ ਗੱਲ ਮੈਂ ਦੱਸਣੀ, ਇਹ ਜਥੇਦਾਰਾਂ ਤੇ ਵੀ ਲੋਕ ਨਾਰਾਜ਼ ਨੇ ਵੀ ਜਿਵੇਂ ਜਥੇਦਾਰਾਂ ਨੂੰ ਕੱਢਿਆ। ਧਾਮੀ ਨੂੰ ਜਿੰਨਾ ਇਮਾਨਦਾਰ ਤੁਸੀਂ ਕਹੀ ਜਾਓ, ਲੋਕਾਂ 'ਚ ਉਹਦੀ ਇਮੇਜ ਖਤਮ ਹੈ ਹੁਣ। ਉਹ ਗੱਲ ਉਹ ਤਾਂ ਕਹਿੰਦੇ ਇਹ ਤਾਂ ਬੰਦਾ, ਉਹ ਤਾਂ ਜਿਵੇਂ ਕਹਿੰਦਾ ਉਵੇਂ ਕਰਦਾ। ਇਹ ਤਾਂ ਜੇ ਦਿਨ ਨੂੰ ਰਾਤ ਕਹੂ ਨਾ ਸੁਖਬੀਰ ਸਿੰਘ ਬਾਦਲ, ਉਵੇਂ ਕਹੂਗਾ। ਉਹ ਗੱਲ ਤਾਂ ਬਣ ਗਈ। ਜਥੇਦਾਰ ਦੇ ਕਹੇ ਤੋਂ ਆਇਆ ਨਹੀਂ, ਸੁਖਬੀਰ ਸਿੰਘ ਬਾਦਲ ਗਿਆ ਦੁਬਾਰਾ ਪ੍ਰਧਾਨਗੀ ਸਾਂਭ ਲਈ, ਸਾਂਭ ਕੇ ਫਿਰ ਜੋ ਕੁਛ ਕੀਤਾ ਉੱਥੇ। ਸੋ ਇਹ ਸਾਰੇ ਹਾਲਾਤ ਜਿਹੜੇ ਨੇ ਪੰਥਕ ਸਿਆਸਤ ਦੇ, ਉਹਨਾਂ ਦੇ ਵਿੱਚੋਂ ਅੱਜ ਆਪਾਂ ਇੱਕ ਪੱਖ ਲਿਆ ਕਿ ਪੰਜ ਮੈਂਬਰੀ ਕਮੇਟੀ ਜਿੱਥੇ ਜਿੱਥੇ ਜਾ ਰਹੀ ਹੈ, ਉੱਥੇ ਨਾ ਸਿਰਫ ਭਰਤੀ ਦੀ ਗੱਲ ਕਰਦੀ ਹੈ, ਬਲਕਿ ਉਹ ਜਿਹੜੇ ਲੋਕਾਂ ਦੇ ਵਿੱਚ ਇੱਕ ਨਵੀਂ ਚੇਤਨਾ ਜਿਹੜੀ ਹੈ, ਜਿਹਦੀ ਬਹੁਤ ਜ਼ਰੂਰਤ ਸੀ, ਉਹ ਪੈਦਾ ਹੋ ਰਹੀ ਹੈ। ਤੇ ਸੱਚਮੁੱਚ ਹੀ ਇੱਕ ਗੱਲ ਤਾਂ ਹੁਣ ਕਲੀਅਰ ਹੀ ਹੋ ਚੁੱਕੀ ਵੀ ਦੋ ਅਕਾਲੀ ਦਲ ਬਣਨੇ ਨੇ। ਜਿਹੜਾ ਅਕਾਲੀ ਦਲ ਪਹਿਲਾਂ ਜਿਹੜੇ ਕਹਿੰਦੇ ਨੇ, ਜਿਨ੍ਹਾਂ ਕੋਲ ਦਫ਼ਤਰ ਹੈ ਅਕਾਲੀ ਦਲ ਦਾ, ਸੁਖਬੀਰ ਸਿੰਘ ਬਾਦਲ, ਉਹਦੇ ਕੋਲ ਹੁਣ ਪੈਰਾਂ ਹੇਠ ਜ਼ਮੀਨ ਨਹੀਂ। ਇਹ ਜਿਹੜੇ ਨੇ ਇਹ ਜ਼ਮੀਨ ਤੇ ਨੇ ਹਾਲੇ, ਇਹਨਾਂ ਕੋਲ ਦਫ਼ਤਰ ਨਹੀਂ ਹੈ, ਇਹਨਾਂ ਕੋਲ ਕੁਛ ਨਹੀਂ, ਲੇਕਿਨ ਇਹਨਾਂ ਨਾਲ ਲੋਕ ਨੇ, ਸੰਗਤ ਹੈ, ਪੰਥ ਹੈ। ਤੇ ਪਰ ਜਿੱਥੇ ਲੋਕ ਤਾਂ ਕਹਿੰਦੇ ਜਿੱਥੇ ਅਕਾਲ ਤਖਤ ਸਾਹਿਬ ਅਸੀਂ ਉਹਦੇ ਨਾਲ ਹੈ, ਜਿਹੜਾ ਅਕਾਲ ਤਖਤ ਸਾਹਿਬ ਭਗੌੜਾ ਸੀ ਉਹਦੇ ਕਰਾਉਣਾ ਕੀ ਹੈ। ਤੇ ਬਾਕੀ ਤਾਂ ਹਾਲੇ ਉਹ ਜਿਹੜੀਆਂ ਗੱਲਾਂ ਤਾਂ ਇਲੈਕਸ਼ਨ 'ਚ ਯਾਦ ਆਉਣਗੀਆਂ, ਬੇਅਦਬੀ ਦੀਆਂ, ਬੇਅਦਬੀ ਦੀਆਂ, ਮਾਫੀ ਦੀਆਂ, ਸ਼੍ਰੋਮਣੀ ਕਮੇਟੀ ਤੋਂ ਮਾਫੀ ਨੂੰ ਜਿਹੜਾ ਜਸਟੀਫਿਕੇਸ਼ਨ ਦੇ ਲਈ ਨੱਬੇ ਲੱਖ ਖਰਚਣ ਦੀਆਂ, ਜਾਂ ਬਹਿਬਲ ਕਲਾਂ ਕੋਟਕਪੂਰਾ ਗੋਲੀ ਚਲਾਉਣ ਦੀਆਂ, ਜਾਂ ਇਹਨੂੰ ਸੁਮੇਧ ਸੈਣੀ ਨੂੰ ਡੀ ਜੀ ਪੀ ਲਾਉਣ ਦੀਆਂ, ਇਹ ਗੱਲਾਂ ਤਾਂ ਬਾਅਦ ਦੀਆਂ ਨੇ। ਹਾਂ, ਇੱਕ ਹੋਰ ਵੀ ਦੱਸਦਾ ਜਾਂਦਾ ਜਾਂਦਾ ਪੈਸੇ ਦੀ ਗੱਲ, ਕਹਿੰਦੇ ਸਾਡੇ ਜਥੇਦਾਰ ਕਦੇ ਇਸ ਤਰ੍ਹਾਂ ਨਹੀਂ ਹੁੰਦੇ ਸੀ, ਉਹ ਪੈਸਾ ਕਮਾਉਣ ਵਾਲੀ ਗੇਮ ਨਹੀਂ ਸੀ ਉਹਨਾਂ ਦੀ। ਇੱਥੇ ਤਾਂ ਕੋਈ ਚੀਜ਼ ਛੱਡੀ ਨਹੀਂ। ਜਿਹੜੀ ਸ਼੍ਰੋਮਣੀ ਕਮੇਟੀ ਤੋਂ ਵੀ ਤੁਸੀਂ ਜਿਹੜਾ ਹੈ, ਸ਼੍ਰੋਮਣੀ ਕਮੇਟੀ ਤੋਂ ਕਿਵੇਂ ਜੀ ਕਹਿੰਦੇ ਆ, ਜੇ ਆਪਦਾ ਚੈਨਲ ਚਲਾਉਂਦੀ ਸ਼੍ਰੋਮਣੀ ਕਮੇਟੀ ਤਾਂ ਹੋਰ ਗੱਲ ਸੀ, ਜਥੇਦਾਰ ਨੇ ਹੁਕਮ ਕੀਤਾ ਸੀ ਤੇ ਚੈਨਲ ਪੀਟੀਸੀ ਤੇ ਗੁਰਬਾਣੀ ਚੱਲ ਰਹੀ ਹੈ।
ਤੇ ਕਿਉਂਕਿ ਲੋਕ ਜੁੜੇ ਹੋਏ ਨੇ ਹਰਿਮੰਦਰ ਸਾਹਿਬ ਨਾਲ, ਇਸ ਕਰਕੇ ਉਹ ਚੈਨਲ ਚੱਲ ਰਿਹਾ ਤੇ ਚੈਨਲ ਸੁਖਬੀਰ ਸਿੰਘ ਬਾਦਲ ਦਾ। ਤੇ ਕਦੋਂ ਮੰਨਿਆ ਜੀ ਧਾਮੀ ਉਹਦੀ ਗੱਲ? ਤੋ ਕੋਈ ਨਹੀਂ ਛੱਡਿਆ, ਹੋਟਲਾਂ ਤੋਂ ਲੈ ਕੇ ਇਹ ਟਰਾਂਸਪੋਰਟ, ਪੈਸਾ ਪੈਸਾ ਤਾਂ ਖੈਰ ਉਹਦੇ ਮਨ ਦੀ ਇੱਛਾ ਹੈ ਕਿ ਮੈਂ ਸਭ ਤੋਂ ਵੱਡਾ ਅਮੀਰ ਬਣਾਂ। ਤੋ ਇਹ ਸਾਰੇ ਹਾਲਾਤ ਦੇ ਵਿੱਚ ਇਹ ਜਿਹੜਾ ਕੁਛ ਮੈਨੂੰ ਨਹੀਂ ਪਤਾ, ਮੈਂ ਮਲੇਰਕੋਟਲੇ ਦੇ ਕਿਸੇ ਨੂੰ ਨਹੀਂ ਮਿਲਿਆ, ਨਾ ਹੀ ਮੈਂ ਸੰਗਰੂਰ ਵਾਲੇ, ਉਹ ਮੈਂ ਖਬਰਾਂ ਪੜ੍ਹੀਆਂ ਨੇ, ਉੱਥੋਂ ਐਨਾਲਿਸਿਸ ਕੀਤਾ ਸੀ। ਇਹ ਜਿਹੜੇ ਸਮਾਣੇ ਵਾਲੀ ਰੈਲੀ ਹੈ, ਕਿਉਂਕਿ ਪਟਿਆਲੇ ਦੇ ਲਾਗੇ ਦੇ ਸੀ, ਮੈਂ ਕਿਹਾ ਚਲੋ ਇਹ 'ਤੇ ਥੋੜ੍ਹਾ ਜਿਹਾ ਫੀਲਡ ਵਰਕ ਕਰ ਲਈਏ, ਉਹਦੇ ਚੋਂ ਆ ਕੁਛ ਨਿਕਲਿਆ, ਜਿਹਦੇ ਚੋਂ ਮੈਂ ਸ਼ੁਰੂ 'ਚ ਜਿਹੜੀ ਗੱਲ ਕਹੀ ਸੀ ਕਿ ਜਿਹੜਾ ਬੰਦਾ ਬੁਲੰਦੀ 'ਤੇ ਹੁੰਦਾ ਉਹ ਹਮੇਸ਼ਾ ਤਾਂ ਰਹਿੰਦਾ ਨਹੀਂ, ਤੇ ਉਹ ਹੁਣ ਲੱਗ ਰਿਹਾ ਕਿ ਜਿਹੜੀ ਉੱਚੀ ਇਮਾਰਤ ਜਿਹੜੀ ਲਗਾਤਾਰ ਪੱਚੀ ਸਾਲ ਰਾਜ ਕਰਦੀ ਸੀ, ਉਹ ਹੁਣ ਪਿੱਛੇ ਨੂੰ ਉਹ ਇਮਾਰਤ ਢਹਿ ਢੇਰੀ ਹੁੰਦੀ ਜਾ ਰਹੀ ਹੈ। ਮੈਨੂੰ ਜੋ ਮੇਰੀ ਜੱਜਮੈਂਟ ਹੈ, ਔਰ ਇਹ ਜਿਹੜੀ ਭਰਤੀ ਕਮੇਟੀ ਭਰਤੀ ਕਰ ਰਹੀ ਹੈ, ਇਹ ਹੁਣ ਵੱਧ ਰਹੀ ਹੈ ਅੱਗੇ ਤੇਜ਼ੀ ਨਾਲ, ਸ਼ਾਇਦ ਇਸ ਕਰਕੇ ਕਿ ਇਹਨੂੰ ਸ਼੍ਰੀ ਹਰਗੋਬਿੰਦ ਸਾਹਿਬ ਦਾ ਜਿਹੜਾ ਆਸ਼ੀਰਵਾਦ ਪ੍ਰਾਪਤ ਹੈ, ਮੈਨੂੰ ਤਾਂ ਇਉਂ ਲੱਗਦਾ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।